ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਦੋਸਤੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜੀ ਸੂਈ ਹੋਈ ਮੱਝ ਲੈ ਕੇ ਆਏ ਹਾਂ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ। ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
7508883132।
7508883132। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਮੈਂ ਬਾਈ।
ਤੀਜਾ ਸੂਆ। ਕੈ ਦਿਨਾਂ ਦੀ ਸੂਈ ਹੈ ਵੀਰੇ?
ਇਹਨੂੰ ਹੋ ਗਏ ਚੌਥਾ ਦਿਨ ਆ ਬਾਈ।
ਚੌਥਾ ਦਿਨ ਸੂਈ ਨੂੰ ਆ ਦੋਸਤੋ, ਤੀਜਾ ਸੂਆ ਮੱਝ ਸੂਈ ਆ। ਥਣ ਲੇਵੇ ਦੀ ਬਿਲਕੁਲ ਸਾਫ਼, ਚੰਗੇ ਕੱਦ ਕਾਠ ਵਾਲੀ ਮੱਝ, ਕੱਲਾ ਕੱਲਾ ਨਿਖੜਵਾਂ ਥਣ ਹੱਥੀ ਚਬਾਈ ਵਾਲਾ ਲੱਗਿਆ। ਵੀਰੇ ਹਾਜ਼ਰ ਦੁੱਧ ਕਿੰਨਾ ਹੋਣਾ ਇਸ ਟਾਈਮ?
ਭਰਾ ਮੇਰਾ ਹੁਣ 9, 8, 9, 10 ਕਿਲੋ ਦੁੱਧ ਹੋ ਗਿਆ।
9 ਤੇ 10 ਦੇ ਵਿੱਚ ਹੋਊਗਾ। ਜੇ ਕੋਈ ਵੀਰ ਚੰਗੀ ਸਾਂਭ ਲੂਗਾ, 11 12 ਕਿਲੋ ਦੁੱਧ ਦੇ ਦੂਗੀ।
ਹਾਂ, 9 ਤੋਂ ਹਾਂ, ਮੌਜ ਨਾਲ ਦੇ ਦੂੰ, ਮੌਜ ਨਾਲ।
ਦੋਸਤੋ, 9 ਤੇ 10 ਦੇ ਵਿੱਚ ਇਸ ਟਾਈਮ ਬਿਲਕੁਲ ਦੁੱਧ ਹਾਜ਼ਰ ਹੈ। ਮਗਰ ਦੋਸਤੋ ਕੱਟਾ ਨਾੜੂਆ ਬਿਲਕੁਲ ਨਾਲ, ਤਾਜੀ ਸੂਈ ਮੱਝ ਆ, ਦੇਖ ਸਕਦੇ ਹੋ ਦੋਸਤੋ। ਅੱਜ ਚੌਥਾ ਦਿਨ ਹੈ ਨਾ ਮੇਰੇ ਸੂਈ ਨੂੰ?
ਹਾਂ।
4 ਕੁ ਦਿਨਾਂ ਦੀ ਸੂਈ ਆ ਦੋਸਤੋ। ਸੀਲ ਠੰਡੀ, ਚਵਾਈ ਚਵਈ ਦੀ ਓਕੇ ਵੀਰੇ?
ਮੈਂ ਕਹਿੰਦਾ ਚਾਹੇ ਹੱਥ ਨਾਲ ਲਾਉਣੀ ਯਾਰ।
ਚਵਾਈ ਚਵਈ ਦੀ ਦੋਸਤੋ ਮੱਝ ਓਕੇ ਆ। ਤਕਰੀਬਨ ਵੀਡੀਓ ਕਵਰ ਕਰਨ ਦਾ ਸਮਾਂ ਆਪਣਾ 12 ਤੋਂ 1 ਦਾ ਹੈਗਾ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਕਰ ਲਓ। ਸ਼ਾਮ ਤੱਕ ਝੋਟੀ ਨੇ ਹਵਾਨਾ ਮੱਝ ਨੇ ਹੋਰ ਵੀ ਬਣਾ ਲੈਣਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰ ਲਖਵਿੰਦਰ ਦਾ ਮੋਬਾਈਲ ਨੰਬਰ 7508883132। ਤਾਜੀ ਸੂਈ ਹੋਈ ਮੱਝ। ਰੇਟ ਕੀ ਹੋਊਗਾ ਵੀਰੇ ਇਹਦਾ ਵਾਜਬ ਜਿਹਾ?
ਮੁੱਲ ਦਾ ਕਿੰਨਾ ਮਰਜ਼ੀ ਕਰਾਈ ਚੱਲ ਯਾਰ, ਇੱਕ 10 ਕਰਾ ਚਾਹੇ ਕਿੰਨਾ ਮਰਜ਼ੀ, 1 ਲੱਖ ਦੀ ਦੇ ਦਾਂਗੇ।
ਲੱਖ ਦੀ ਦੇ ਦਿਆਂਗੇ ਦੋਸਤੋ।
ਹਾਂ।
ਮੁੱਲ ਵੀਰ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 1 ਲੱਖ ਦੀ ਮੱਝ ਆਪਾਂ ਦੇ ਦਿਆਂਗੇ। ਘਰੇ ਬੰਦਾ ਲੱਖ ਚੋਂ ਮਾਣ ਤਾਣ ਜ਼ਰੂਰ ਹੋਊਗਾ। ਤਾਜੀ ਸੂਈ ਹੋਈ ਮੱਝ, ਥਣ ਹਵਾਨੇ ਦੀ ਬਿਲਕੁਲ ਸਾਫ਼, ਸੀਲ ਸੰਤ, ਠੰਡੇ ਸੁਭਾਅ ਦੀ, ਨੰਗੇ ਲੇਵੇ ਦੀ, ਬਿਲਕੁਲ ਲੈਣ ਕਾਲਾ ਜਾਮਣ ਵਰਗਾ ਰੰਗ ਆ ਮੱਝ ਦਾ। ਥੋੜ੍ਹੀ ਜਿਹੀ ਮੈਂਹ ਡਰਦੀ ਜ਼ਰੂਰ ਆ ਬੰਦੇ ਤੋਂ, ਉਹ ਨਹੀਂ ਡਰਦੀ ਵੀ ਮੰਨ ਲਾ ਵੀ ਛਾਲ ਮਾਰੂਗੀ, ਜੀਭ ਜਿਹੀ ਕੱਢ ਲੈਂਦੀ ਹੈ ਕਿ ਬੰਦੇ ਨੂੰ ਦੇਖ ਕੇ। ਵੀਡੀਓ ਬਣਾਉਣ ਵੇਲੇ ਕੋਈ ਦਿੱਕਤ ਵਾਲਾ ਕੰਮ ਨਹੀਂਗਾ।
ਕੈਮਰੇ ਤੋਂ ਡਰਦੀ ਆ।
ਤਾਜ਼ੀ ਸੂਈ ਆ ਮੱਝ, ਤਾਜ਼ਾ ਸੂਆ ਤੁਹਾਨੂੰ ਆਪ ਨੂੰ ਪਤਾ ਵੀ ਡੰਗਰ ਅਕਸਰ ਹੀ ਇਦਾਂ ਕਰਦਾ ਰਹਿੰਦਾ ਹੈਗਾ। ਤਾਜ਼ੀ ਸੂਈ, ਥਣ ਹਵਾਨੇ ਦੀ ਬਿਲਕੁਲ ਸਾਫ਼। ਵੀਰੇ ਖੋਲ ਕੇ ਗੇੜਾ ਦਵਾ ਦਿਆਂਗੇ, ਤੋਰ ਕੇ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਹਾਂ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼ ਹੈਗੀ, ਤਾਜ਼ੀ ਸੂਈ ਆ, ਨੰਗੇ ਹਵਾਨੇ ਦੀ, ਬਿਲਕੁਲ ਮੋਟਾ ਮੋਟਾ ਕੇਲੇ ਫਲੀਆਂ ਵਰਗਾ ਨਿਖੜਵਾਂ ਥਣ।
ਲੈ ਜਾ, ਲੈ ਜਾ।
ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਬੱਚੇ ਖੋਲੀ ਫਿਰਨ, ਕੋਈ ਡਰਦੀ ਮਾਰਦੀ ਕਰਦੀ ਵੀ ਨਹੀਂ ਹੈਗੀ। ਬਸ ਇਦਾਂ ਹੀ ਮੰਨ ਲਾ ਵੀ ਤਾਜ਼ਾ ਸੂਆ ਪਸ਼ੂ ਜਿਵੇਂ ਜੀਭ ਜੀ ਨਹੀਂ ਕੱਢ ਲੈਂਦਾ ਉੱਪਰੇ ਬੰਦੇ ਨੂੰ ਦੇਖ ਕੇ, ਉਹ ਜੀਭ ਜੀ ਜ਼ਰੂਰ ਕੱਢਦੀ। ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਜਿਹੜੀਆਂ ਗੱਲਾਂ ਹੈਗੀਆਂ ਸਾਰੀਆਂ ਤੁਹਾਨੂੰ ਦੱਸਤੀਆਂ। ਤਾਜ਼ੀ ਸੂਈ ਹੋਈ ਮੱਝ, ਵਾਜਬ ਰੇਟ 1 ਲੱਖ ਰੁਪਈਆ ਵੀਰ ਨੇ ਡਿਮਾਂਡ ਕੀਤੀ ਆ, ਨੰਗੇ ਹਵਾਨੇ ਦੀ, ਚੰਗਾ ਕੱਦ ਕਾਠ ਆ ਦੋਸਤੋ, ਕੋਈ ਛੋਟੀ ਨਹੀਂ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।